ਪੰਜਾਬ ਸਰਕਾਰ ਮੁਰਦਾਬਾਦ! ਬਾਬਾ ਸਾਹਿਬ ਤੇਰੀ ਸੋਚ ਤੇ। ਪੰਜਾਬ ਸਰਕਾਰ ਦਾ ਕਰੋ ਸਿਆਪਾ! ਪੰਜਾਬ ਸਰਕਾਰ ਮੁਰਦਾਬਾਦ! ਜੈ ਭੀਮ, ਜੈ ਭਾਰਤ, ਜੈ ਭਾਰਤ। ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ! ਦੋਸ਼ੀ ਨੂੰ ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ! ਦੋਸ਼ੀਆਂ ਨੂੰ ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ! ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ। ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ! ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ, ਡਾਕਟਰ ਭੀਮ ਰਾਓ ਦੀ ਸੋਚ ਤੇ। ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ! ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ! ਭੀਮ ਰਾਓ ਅੰਬੇਡਕਰ ਅਮਰ ਰਹੇ! ਹੋ ਰਿਹਾ ਹੈ ਜੀ, ਜਿਹੜਾ ਤੁਸੀਂ ਦੇਖਿਆ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਮੂਰਤੀ ਦੇ ਨਾਲ ਜਿਹੜੇ ਵੀ ਸ਼ਰਾਰਤੀ ਇਸ ਇਨਸਾਨ ਨੇ ਛੇੜਛਾੜ ਕੀਤੀ ਆ, ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ, ਹਥੌੜਾ ਲਾ ਹਥੌੜਾ ਮਾਰ ਕੇ ਉਹਦੇ ਉੱਪਰ ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਜਿਹੜਾ ਸੰਵਿਧਾਨ ਅੱਗੇ ਰੱਖਿਆ ਹੋਇਆ ਸੀ, ਬਣਾਇਆ ਹੋਇਆ, ਉਹਨੂੰ ਵੀ ਅੱਗ ਲਾਈ ਗਈ ਆ। ਅਸੀਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਉਹ ਦੋਸ਼ੀ ਦੇ ਉੱਪਰ ਐਸਸੀ ਐਸਟੀ ਐਕਟ ਦਾ ਪਰਚਾ ਦਰਜ ਕਰਨਾ ਚਾਹੀਦਾ ਆ। ਤੇ ਇੱਕ ਹੋਰ ਮੰਗ ਕਰਦੇ ਹਾਂ ਵੀ ਇਹ ਦਰਅਸਲ ਇਹ ਸਾਨੂੰ ਰੋਜ਼ ਕਿਤੋਂ ਨਾ ਕਿਤੇ ਸੁਣਨ ਨੂੰ ਆਉਂਦਾ ਆ ਵੀ ਕਿਤੇ ਨਾ ਕਿਤੇ ਬਾਬਾ ਸਾਹਿਬ ਦੀ ਮੂਰਤੀ ਦੇ ਨਾਲ ਹਰ ਰੋਜ਼ ਕਿਤੇ ਨਾ ਕਿਤੇ ਛੇੜਛਾੜ ਹੁੰਦੀ ਆ, ਹਰ ਰੋਜ਼ ਕਿਤੇ ਨਾ ਕਿਤੇ ਛੇੜਛਾੜ ਹੁੰਦੀ ਆ। ਇਹ ਆਖਰਕਾਰ ਕਿਉਂ ਹੋ ਰਹੀ ਆ? ਇਹਦੇ ਉੱਪਰ ਕਾਰਵਾਈ ਕਿਉਂ ਨਹੀਂ ਹੁੰਦੀ? ਆਖਰਕਾਰ ਇਹ ਸਰਕਾਰਾਂ ਸਰਕਾਰਾਂ ਨੇ ਜਿਹੜੀਆਂ ਇਹ ਇੱਕ ਦੂਜੇ ਨੂੰ ਲੜਾਉਣ ਦੇ ਲਈ ਜਾਂ ਕਿਸੇ ਵੀ ਤਰ੍ਹਾਂ ਦੀ ਕੁਝ ਵੀ ਕਰਨ ਲਈ ਸਾਡੇ ਵਾਲਮੀਕੀ ਸਮਾਜ ਨੂੰ ਹੀ ਕਿਉਂ ਹਰ ਵਾਰੀ ਕਿਸੇ ਵੀ ਤਰ੍ਹਾਂ ਦੀ ਇਹ ਜਿਹੜੀ ਛੇੜਛਾੜ ਕਰਦੇ ਨੇ? ਸਾਡਾ ਸਾਰਾ ਦਲਿਤ ਭਾਈਚਾਰਾ ਅੱਜ ਇਕੱਠਾ ਹੋਇਆ। ਇਹ ਕੋਈ ਸਾਡੀ ਯੂਨੀਅਨ ਨਹੀਂ ਇਕੱਠੀ ਹੋਈ, ਕੋਈ ਕਿਸੇ ਤਰ੍ਹਾਂ ਦਾ ਗਰੁੱਪ ਨਹੀਂ ਹੈ। ਸਾਡਾ ਸਾਰਾ ਜਿੰਨਾ ਵੀ ਹੈ ਸਾਡਾ ਵਾਲਮੀਕੀ ਭਾਈਚਾਰਾ, ਦਲਿਤ ਸਮਾਜ ਅੱਜ ਇਕੱਠਾ ਹੋ ਕੇ ਇਸ ਚੀਜ਼ ਦਾ ਵਿਰੋਧ ਕਰਦਾ ਆ ਕਿ ਜਿਹੜਾ ਵੀ ਇਹ ਸ਼- ਸ਼ਰਾਰਤੀ ਅਨਸਰ ਨੇ, ਪਹਿਲੀ ਗੱਲ ਤਾਂ ਇਹਨਾਂ ਨੂੰ ਸਜ਼ਾ ਦੇਣ ਦੀ ਜਗ੍ਹਾ ਜੇ ਕੋਈ ਇਹੋ ਜਿਹੀ ਛੇੜਛਾੜ ਕਰਦਾ ਫੜਿਆ ਗਿਆ, ਉਹਨੂੰ ਉਸੇ ਟਾਈਮ ਜਾਨ ਤੋਂ ਮਾਰ ਦੇਣਾ ਚਾਹੀਦਾ, ਤਾਂ ਇਹ ਜਿਹੜੀਆਂ ਆ ਜਿਹੜੀਆਂ ਹੋ ਰਹੀਆਂ ਨੇ ਬੇਅਦਬੀਆਂ, ਇਹ ਬੰਦ ਹੋਣਗੀਆਂ। ਨਹੀਂ ਤਾਂ ਹੁਣ ਤੱਕ ਤੁਸੀਂ ਦੇਖਦੇ ਆਏ ਹੋ ਛੇੜਛਾੜ ਹੁੰਦੀ ਆ ਰਹੀ ਆ ਔਰ ਛੇੜਛਾੜ ਹੁੰਦੀ ਰਹੂਗੀ ਜਦ ਤੱਕ ਇਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਨਹੀਂ ਕੀਤੀ ਜਾਊਗੀ। ਜੈ ਭੀਮ, ਜੈ ਭਾਰਤ।
ਤੁਹਾਨੂੰ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਕਦੇ ਮਹਾਰਾਸ਼ਟਰ 'ਚ, ਕਦੇ ਬੰਬੇ, ਕਦੇ ਦਿੱਲੀ, ਕਦੇ ਕਿਤੇ, ਕਦੇ ਜਲੰਧਰ, ਕਦੇ ਲੁਧਿਆਣੇ, ਜਿਹੜੀ ਸਾਡੇ ਰਹਿਬਰਾਂ ਨਾਲ ਬੇਅਦਬੀ ਕੀਤੀ ਜਾਂਦੀ ਹੈ। ਮੈਂ ਤਾਂ ਇੱਕ ਗੱਲ ਕਹਿਣਾ ਵੀ ਇਹਨਾਂ ਦੇ ਪਹਿਲੇ ਹੀ ਗੋਲੀ ਮਾਰ ਦਿੱਤੀ ਜਾਵੇ ਤਾਂ ਕਿ ਮੁੜ ਕੇ ਕੋਈ ਬੇਅਦਬੀ ਕਰਨੀ ਝਾਂਕ ਨਾ ਸਕੇ। ਜਿਵੇਂ ਹੁਣ ਕਦੇ ਕੋਈ ਗ੍ਰੰਥ ਸਾਹਿਬ ਫੂਕ ਦਿੰਦਾ, ਕਦੇ ਕੋਈ ਕਰ ਦਿੰਦਾ, ਸ਼ਰਾਰਤੀ ਅਨਸਰ ਨੇ, ਪਰ ਹੈ ਸਰਕਾਰਾਂ ਦੀ ਏਜੰਟ ਨੇ। ਇਹਦੀ ਪੂਰੀ ਜਾਣਕਾਰੀ ਕੀਤੀ ਜਾਵੇ, ਸੀਬੀਆਈ ਤੋਂ ਜਾਂਚ ਕਰਾਈ ਜਾਵੇ ਵੀ ਕਿਹਦਾ ਏਜੰਟ ਆ ਇਹ, ਕਿਹਨੇ ਇਹ ਸ਼ਰਾਰਤ ਕਰਾਈ ਹੈ, ਕਿਉਂ, ਕਿਹਨੇ, ਕੌਣ ਕੌਣ ਇਹ ਚ ਇਨਵੋਲਵ ਆ। ਇਹਨੂੰ ਪਤਾ ਲੱਗ ਜੂਗਾ ਤੁਹਾਨੂੰ ਵੀ ਕੌਣ ਕੌਣ ਇਹ ਚ ਸ਼ਰਾਰਤੀ ਅਨਸਰ, ਕਿਹੜੀ ਪਾਰਟੀ ਆ, ਕਿਉਂਕਿ ਪਾਰਟੀਆਂ ਨੇ ਸ਼ਰਾਰਤ ਕਰਨੀ ਆ, ਸ਼ਰਾਰਤ ਕਰਕੇ ਆਪਣਾ ਸਿਆਸੀ ਰੋਟੀਆਂ ਬਣਾਉਣਗੇ। ਇਸ ਕਰਕੇ ਇਹ ਆ ਵੀ ਉਹਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਇੰਨੀ ਕਹਿੰਦਾ ਮੈਂ। ਜੈ ਭੀਮ, ਜੈ ਭਾਰਤ।